ਅੱਜ ਕੱਲ੍ਹ ਇੱਥੇ education ਡਿਪਾਰਟਮੈਂਟ ਐਂਡ ਸਾਂਝੀ ਸਿੱਖਿਆ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੁਪਰ ਹੰਡਰਡਸ ਨੂੰ ਆਨਰ ਕਰਨ ਦੇ ਲਈ ਇਵੈਂਟ ਹੋਣ ਜਾ ਰਿਹਾ, ਜਿਹੜਾ ਕਿ ਸਟੇਟ ਲੈਵਲ ਤੇ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਪੈਨਲ ਡਿਸਕਸ਼ਨਸ ਹੋਣਗੀਆਂ education ਡਿਪਾਰਟਮੈਂਟ ਦੇ ਬਾਰੇ ਚ ਔਰ education ਸਿਸਟਮ ਦੇ ਬਾਰੇ ਵਿੱਚ। ਸੋ ਅੱਜ ਅਸੀਂ ਇੱਥੇ ਆਪਣੀ ਟੀਮ ਦੇ ਨਾਲ ਇਕੱਤਰ ਹੋਏ ਹਾਂ, ਸਾਂਝੀ ਸਿੱਖਿਆ ਟੀਮ ਦੇ ਨਾਲ, ਕਿ ਪ੍ਰੋਗਰਾਮ ਕਿਸ ਤਰ੍ਹਾਂ, ਇਵੈਂਟਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਤੇ ਕੁਝ ਜੋ ਜੋ ਕਮੀਆਂ ਹਨ ਉਹਦੇ ਬਾਰੇ ਚ ਇਹਨਾਂ ਨੂੰ ਦੱਸ ਰਹੇ ਹਾਂ। ਸਿਟਿੰਗ ਪਲਾਨ ਦੇਖ ਰਹੇ ਹਾਂ, ਸਟੇਜ ਦੇਖ ਰਹੇ ਹਾਂ। ਸੋ ਸਾਰੇ ਪ੍ਰਬੰਧ ਅਸੀਂ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਕੀਤੇ ਜਾਣ ਤਾਂ ਜੋ ਇਹ ਇਵੈਂਟ ਜਿਹੜਾ ਹੈਗਾ ਇੱਕ ਮੈਮੋਰੇਬਲ ਇਵੈਂਟ ਬਣ ਜਾਏ ਸਾਡੇ ਡਿਸਟ੍ਰਿਕਟ ਦੇ ਲਈ, ਤੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਕੀ ਟਾਈਮਿੰਗ ਕੀ ਹੈ ਮੈਮ?
ਟਾਈਮਿੰਗ ਹੈਗੀ ਹੈ ਜੀ 2:30 ਤੋਂ 7:30 ਤੱਕ, ਤੇ ਡਿਪਾਰਟਮੈਂਟ ਵੱਲੋਂ, ਸੈਕੰਡਰੀ ਵਿੰਗ ਵੱਲੋਂ ਤੇ ਪ੍ਰਾਇਮਰੀ ਵਿੰਗ ਦੇ ਵੱਲੋਂ ਟੀਚਰਸ ਦੀਆਂ ਜੋ ਬੈਸਟ ਪ੍ਰੈਕਟਿਸਿਸ ਹਨ ਉਹਨਾਂ ਦੇ ਰਿਲੇਟਡ ਐਗਜ਼ੀਬਿਸ਼ਨ ਐਂਡ ਸਟਾਲਸ ਲਗਾਏ ਜਾ ਰਹੇ ਹੈ ਕਿ ਡਿਪਾਰਟਮੈਂਟ ਵੱਲੋਂ ਸਟੂਡੈਂਟਸ ਦੀ ਬਿਹਤਰੀ ਲਈ ਅਲੱਗ-ਅਲੱਗ ਕੰਪੋਨੈਂਟਸ ਕਿਹੜੇ ਚੱਲ ਰਹੇ ਆ, ਉਹਨਾਂ ਦਾ ਜ਼ਿਕਰ, ਉਹਨਾਂ ਦੀ ਪ੍ਰੈਜੈਂਟੇਸ਼ਨਸ ਐਂਡ ਐਗਜ਼ੀਬਿਸ਼ਨ ਦਿਖਾਈ ਜਾਏਗੀ, ਦੱਸਿਆ ਜਾਏਗਾ। ਅੱਜ ਕੱਲ੍ਹ ਇੱਥੇ education ਡਿਪਾਰਟਮੈਂਟ ਐਂਡ ਸਾਂਝੀ ਸਿੱਖਿਆ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੁਪਰ ਹੰਡਰਡਸ ਨੂੰ ਆਨਰ ਕਰਨ ਦੇ ਲਈ ਇਵੈਂਟ ਹੋਣ ਜਾ ਰਿਹਾ, ਜਿਹੜਾ ਕਿ ਸਟੇਟ ਲੈਵਲ ਤੇ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਪੈਨਲ ਡਿਸਕਸ਼ਨਸ ਹੋਣਗੀਆਂ education ਡਿਪਾਰਟਮੈਂਟ ਦੇ ਬਾਰੇ ਚ ਔਰ education ਸਿਸਟਮ ਦੇ ਬਾਰੇ ਵਿੱਚ। ਸੋ ਅੱਜ ਅਸੀਂ ਇੱਥੇ ਆਪਣੀ ਟੀਮ ਦੇ ਨਾਲ ਇਕੱਤਰ ਹੋਏ ਹਾਂ, ਸਾਂਝੀ ਸਿੱਖਿਆ ਟੀਮ ਦੇ ਨਾਲ, ਕਿ ਪ੍ਰੋਗਰਾਮ ਕਿਸ ਤਰ੍ਹਾਂ, ਇਵੈਂਟਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਤੇ ਕੁਝ ਜੋ ਜੋ ਕਮੀਆਂ ਹਨ ਉਹਦੇ ਬਾਰੇ ਚ ਇਹਨਾਂ ਨੂੰ ਦੱਸ ਰਹੇ ਹਾਂ। ਸਿਟਿੰਗ ਪਲਾਨ ਦੇਖ ਰਹੇ ਹਾਂ, ਸਟੇਜ ਦੇਖ ਰਹੇ ਹਾਂ। ਸੋ ਸਾਰੇ ਪ੍ਰਬੰਧ ਅਸੀਂ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਕੀਤੇ ਜਾਣ ਤਾਂ ਜੋ ਇਹ ਇਵੈਂਟ ਜਿਹੜਾ ਹੈਗਾ ਇੱਕ ਮੈਮੋਰੇਬਲ ਇਵੈਂਟ ਬਣ ਜਾਏ ਸਾਡੇ ਡਿਸਟ੍ਰਿਕਟ ਦੇ ਲਈ, ਤੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਕੀ ਟਾਈਮਿੰਗ ਕੀ ਹੈ ਮੈਮ?
ਟਾਈਮਿੰਗ ਹੈਗੀ ਹੈ ਜੀ 2:30 ਤੋਂ 7:30 ਤੱਕ ਤੇ ਡਿਪਾਰਟਮੈਂਟ ਵੱਲੋਂ, ਸੈਕੰਡਰੀ ਵਿੰਗ ਵੱਲੋਂ ਤੇ ਪ੍ਰਾਇਮਰੀ ਵਿੰਗ ਦੇ ਵੱਲੋਂ ਟੀਚਰਸ ਦੀਆਂ ਜੋ ਬੈਸਟ ਪ੍ਰੈਕਟਿਸਿਸ ਹਨ, ਉਹਨਾਂ ਦੇ ਰਿਲੇਟਡ ਐਗਜ਼ੀਬਿਸ਼ਨ ਐਂਡ ਸਟਾਲਸ ਲਗਾਏ ਜਾ ਰਹੇ ਹੈ ਕਿ ਡਿਪਾਰਟਮੈਂਟ ਵੱਲੋਂ ਸਟੂਡੈਂਟਸ ਦੀ ਬਿਹਤਰੀ ਲਈ ਅਲੱਗ-ਅਲੱਗ ਕੰਪੋਨੈਂਟਸ ਕਿਹੜੇ ਚੱਲ ਰਹੇ ਆ, ਉਹਨਾਂ ਦਾ ਜ਼ਿਕਰ, ਉਹਨਾਂ ਦੀ ਪ੍ਰੈਜੈਂਟੇਸ਼ਨਸ ਐਂਡ ਐਗਜ਼ੀਬਿਸ਼ਨ ਦਿਖਾਈ ਜਾਏਗੀ, ਦੱਸਿਆ ਜਾਏਗਾ। ਅੱਜ ਕੱਲ੍ਹ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਐਂਡ ਸਾਂਝੀ ਸਿੱਖਿਆ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੁਪਰ ਹੰਡਰਡਸ ਨੂੰ ਆਨਰ ਕਰਨ ਦੇ ਲਈ ਇਵੈਂਟ ਹੋਣ ਜਾ ਰਿਹਾ, ਜਿਹੜਾ ਕਿ ਸਟੇਟ ਲੈਵਲ ਤੇ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਪੈਨਲ ਡਿਸਕਸ਼ਨਸ ਹੋਣਗੀਆਂ ਐਜੂਕੇਸ਼ਨ ਡਿਪਾਰਟਮੈਂਟ ਦੇ ਬਾਰੇ ਚ ਔਰ ਐਜੂਕੇਸ਼ਨ ਸਿਸਟਮ ਦੇ ਬਾਰੇ ਵਿੱਚ। ਸੋ ਅੱਜ ਅਸੀਂ ਇੱਥੇ ਆਪਣੀ ਟੀਮ ਦੇ ਨਾਲ ਇਕੱਤਰ ਹੋਏ ਹਾਂ, ਸਾਂਝੀ ਸਿੱਖਿਆ ਟੀਮ ਦੇ ਨਾਲ, ਕਿ ਪ੍ਰੋਗਰਾਮ ਕਿਸ ਤਰ੍ਹਾਂ, ਇਵੈਂਟਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਤੇ ਕੁਝ ਜੋ ਜੋ ਕਮੀਆਂ ਹਨ ਉਹਦੇ ਬਾਰੇ ਚ ਇਹਨਾਂ ਨੂੰ ਦੱਸ ਰਹੇ ਹਾਂ। ਸਿਟਿੰਗ ਪਲਾਨ ਦੇਖ ਰਹੇ ਹਾਂ, ਸਟੇਜ ਦੇਖ ਰਹੇ ਹਾਂ। ਸੋ ਸਾਰੇ ਪ੍ਰਬੰਧ ਅਸੀਂ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਕੀਤੇ ਜਾਣ ਤਾਂ ਜੋ ਇਹ ਇਵੈਂਟ ਜਿਹੜਾ ਹੈਗਾ ਇੱਕ ਮੈਮੋਰੇਬਲ ਇਵੈਂਟ ਬਣ ਜਾਏ ਸਾਡੇ ਡਿਸਟ੍ਰਿਕਟ ਦੇ ਲਈ ਤੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਕੀ ਟਾਈਮਿੰਗ ਕੀ ਹੈ ਮੈਮ?
ਟਾਈਮਿੰਗ ਹੈਗੀ ਹੈ ਜੀ 2:30 ਤੋਂ 7:30 ਤੱਕ ਤੇ ਡਿਪਾਰਟਮੈਂਟ ਵੱਲੋਂ, ਸੈਕੰਡਰੀ ਵਿੰਗ ਵੱਲੋਂ ਤੇ ਪ੍ਰਾਇਮਰੀ ਵਿੰਗ ਦੇ ਵੱਲੋਂ ਟੀਚਰਸ ਦੀਆਂ ਜੋ ਬੈਸਟ ਪ੍ਰੈਕਟਿਸਿਸ ਹਨ, ਉਹਨਾਂ ਦੇ ਰਿਲੇਟਡ ਐਗਜ਼ੀਬਿਸ਼ਨ ਐਂਡ ਸਟਾਲਸ ਲਗਾਏ ਜਾ ਰਹੇ ਹੈ ਕਿ ਡਿਪਾਰਟਮੈਂਟ ਵੱਲੋਂ ਸਟੂਡੈਂਟਸ ਦੀ ਬਿਹਤਰੀ ਲਈ ਅਲੱਗ-ਅਲੱਗ ਕੰਪੋਨੈਂਟਸ ਕਿਹੜੇ ਚੱਲ ਰਹੇ ਆ, ਉਹਨਾਂ ਦਾ ਜ਼ਿਕਰ, ਉਹਨਾਂ ਦੀ ਪ੍ਰੈਜੈਂਟੇਸ਼ਨਸ ਐਂਡ ਐਗਜ਼ੀਬਿਸ਼ਨ ਦਿਖਾਈ ਜਾਏਗੀ, ਦੱਸਿਆ ਜਾਏਗਾ। ਅੱਜ ਕੱਲ੍ਹ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਐਂਡ ਸਾਂਝੀ ਸਿੱਖਿਆ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੁਪਰ ਹੰਡਰਡਸ ਨੂੰ ਆਨਰ ਕਰਨ ਦੇ ਲਈ ਇਵੈਂਟ ਹੋਣ ਜਾ ਰਿਹਾ, ਜਿਹੜਾ ਕਿ ਸਟੇਟ ਲੈਵਲ ਤੇ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਪੈਨਲ ਡਿਸਕਸ਼ਨਸ ਹੋਣਗੀਆਂ ਐਜੂਕੇਸ਼ਨ ਡਿਪਾਰਟਮੈਂਟ ਦੇ ਬਾਰੇ ਚ ਔਰ ਐਜੂਕੇਸ਼ਨ ਸਿਸਟਮ ਦੇ ਬਾਰੇ ਵਿੱਚ। ਸੋ ਅੱਜ ਅਸੀਂ ਇੱਥੇ ਆਪਣੀ ਟੀਮ ਦੇ ਨਾਲ ਇਕੱਤਰ ਹੋਏ ਹਾਂ, ਸਾਂਝੀ ਸਿੱਖਿਆ ਟੀਮ ਦੇ ਨਾਲ, ਕਿ ਪ੍ਰੋਗਰਾਮ ਕਿਸ ਤਰ੍ਹਾਂ, ਇਵੈਂਟਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਤੇ ਕੁਝ ਜੋ ਜੋ ਕਮੀਆਂ ਹਨ ਉਹਦੇ ਬਾਰੇ ਚ ਇਹਨਾਂ ਨੂੰ ਦੱਸ ਰਹੇ ਹਾਂ। ਸਿਟਿੰਗ ਪਲਾਨ ਦੇਖ ਰਹੇ ਹਾਂ, ਸਟੇਜ ਦੇਖ ਰਹੇ ਹਾਂ। ਸੋ ਸਾਰੇ ਪ੍ਰਬੰਧ ਅਸੀਂ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਕੀਤੇ ਜਾਣ ਤਾਂ ਜੋ ਇਹ ਇਵੈਂਟ ਜਿਹੜਾ ਹੈਗਾ ਇੱਕ ਮੈਮੋਰੇਬਲ ਇਵੈਂਟ ਬਣ ਜਾਏ ਸਾਡੇ ਡਿਸਟ੍ਰਿਕਟ ਦੇ ਲਈ ਤੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਕੀ ਟਾਈਮਿੰਗ ਕੀ ਹੈ ਮੈਮ?
ਟਾਈਮਿੰਗ ਹੈਗੀ ਹੈ ਜੀ 2:30 ਤੋਂ 7:30 ਤੱਕ ਤੇ ਡਿਪਾਰਟਮੈਂਟ ਵੱਲੋਂ, ਸੈਕੰਡਰੀ ਵਿੰਗ ਵੱਲੋਂ ਤੇ ਪ੍ਰਾਇਮਰੀ ਵਿੰਗ ਦੇ ਵੱਲੋਂ ਟੀਚਰਸ ਦੀਆਂ ਜੋ ਬੈਸਟ ਪ੍ਰੈਕਟਿਸਿਸ ਹਨ, ਉਹਨਾਂ ਦੇ ਰਿਲੇਟਡ ਐਗਜ਼ੀਬਿਸ਼ਨ ਐਂਡ ਸਟਾਲਸ ਲਗਾਏ ਜਾ ਰਹੇ ਹੈ ਕਿ ਡਿਪਾਰਟਮੈਂਟ ਵੱਲੋਂ ਸਟੂਡੈਂਟਸ ਦੀ ਬਿਹਤਰੀ ਲਈ ਅਲੱਗ-ਅਲੱਗ ਕੰਪੋਨੈਂਟਸ ਕਿਹੜੇ ਚੱਲ ਰਹੇ ਆ, ਉਹਨਾਂ ਦਾ ਜ਼ਿਕਰ, ਉਹਨਾਂ ਦੀ ਪ੍ਰੈਜੈਂਟੇਸ਼ਨਸ ਐਂਡ ਐਗਜ਼ੀਬਿਸ਼ਨ ਦਿਖਾਈ ਜਾਏਗੀ, ਦੱਸਿਆ ਜਾਏਗਾ। ਅੱਜ ਕੱਲ੍ਹ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਐਂਡ ਸਾਂਝੀ ਸਿੱਖਿਆ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੁਪਰ ਹੰਡਰਡਸ ਨੂੰ ਆਨਰ ਕਰਨ ਦੇ ਲਈ ਇਵੈਂਟ ਹੋਣ ਜਾ ਰਿਹਾ, ਜਿਹੜਾ ਕਿ ਸਟੇਟ ਲੈਵਲ ਤੇ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਪੈਨਲ ਡਿਸਕਸ਼ਨਸ ਹੋਣਗੀਆਂ ਐਜੂਕੇਸ਼ਨ ਡਿਪਾਰਟਮੈਂਟ ਦੇ ਬਾਰੇ ਚ ਔਰ ਐਜੂਕੇਸ਼ਨ ਸਿਸਟਮ ਦੇ ਬਾਰੇ ਵਿੱਚ। ਸੋ ਅੱਜ ਅਸੀਂ ਇੱਥੇ ਆਪਣੀ ਟੀਮ ਦੇ ਨਾਲ ਇਕੱਤਰ ਹੋਏ ਹਾਂ, ਸਾਂਝੀ ਸਿੱਖਿਆ ਟੀਮ ਦੇ ਨਾਲ, ਕਿ ਪ੍ਰੋਗਰਾਮ ਕਿਸ ਤਰ੍ਹਾਂ, ਇਵੈਂਟਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਤੇ ਕੁਝ ਜੋ ਜੋ ਕਮੀਆਂ ਹਨ ਉਹਦੇ ਬਾਰੇ ਚ ਇਹਨਾਂ ਨੂੰ ਦੱਸ ਰਹੇ ਹਾਂ। ਸਿਟਿੰਗ ਪਲਾਨ ਦੇਖ ਰਹੇ ਹਾਂ, ਸਟੇਜ ਦੇਖ ਰਹੇ ਹਾਂ। ਸੋ ਸਾਰੇ ਪ੍ਰਬੰਧ ਅਸੀਂ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਕੀਤੇ ਜਾਣ ਤਾਂ ਜੋ ਇਹ ਇਵੈਂਟ ਜਿਹੜਾ ਹੈਗਾ ਇੱਕ ਮੈਮੋਰੇਬਲ ਇਵੈਂਟ ਬਣ ਜਾਏ ਸਾਡੇ ਡਿਸਟ੍ਰਿਕਟ ਦੇ ਲਈ, ਤੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਕੀ ਹੈ ਮੈਮ?
ਟਾਈਮਿੰਗ ਹੈਗੀ ਹੈ ਜੀ 2:30 ਤੋਂ 7:30 ਤੱਕ। ਤੇ ਡਿਪਾਰਟਮੈਂਟ ਵੱਲੋਂ, ਸੈਕੰਡਰੀ ਵਿੰਗ ਵੱਲੋਂ ਤੇ ਪ੍ਰਾਇਮਰੀ ਵਿੰਗ ਦੇ ਵੱਲੋਂ ਟੀਚਰਸ ਦੀਆਂ ਜੋ ਬੈਸਟ ਪ੍ਰੈਕਟਿਸਿਸ ਹਨ, ਉਹਨਾਂ ਦੇ ਰਿਲੇਟਡ ਐਗਜ਼ੀਬਿਸ਼ਨ ਐਂਡ ਸਟਾਲਸ ਲਗਾਏ ਜਾ ਰਹੇ ਹੈ ਕਿ ਡਿਪਾਰਟਮੈਂਟ ਵੱਲੋਂ ਸਟੂਡੈਂਟਸ ਦੀ ਬਿਹਤਰੀ ਲਈ ਅਲੱਗ-ਅਲੱਗ ਕੰਪੋਨੈਂਟਸ ਕਿਹੜੇ ਚੱਲ ਰਹੇ ਆ, ਉਹਨਾਂ ਦਾ ਜ਼ਿਕਰ, ਉਹਨਾਂ ਦੀ ਪ੍ਰੈਜੈਂਟੇਸ਼ਨਸ ਐਂਡ ਐਗਜ਼ੀਬਿਸ਼ਨ ਦਿਖਾਈ ਜਾਏਗੀ, ਦੱਸਿਆ ਜਾਏਗਾ।